ਉਹ ਹੋਈ ਇਹ ਗੱਲ, ਉਹ ਕਹਿੰਦਾ ਸੀ ਮਾੜਾ ਜਿਹਾ ਵੀ ਉਹ।
ਮਾਤਾ, ਤੁਸੀਂ ਇਹ ਜਿਹੜੀ ਸੰਸਥਾ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਲੋਕਾਂ ਦਾ ਕੀ ਮੈਸੇਜ ਲਾਉਣਾ ਚਾਹੋਗੇ? ਇਹ ਸਾਡੇ ਭਰਾ ਜਿਹੜੇ ਪਹੁੰਚੇ ਨੇ ਇੱਥੇ, ਅਸੀਂ ਤਾਂ ਚੈਨਲ ਵੱਲੋਂ ਵੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੇ ਤੁਸੀਂ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ ਜੀ?
ਅਸੀਂ ਜੀ ਕਹਾਂਗੇ, ਸਾਡਾ ਤਾਂ ਬਹੁਤ ਤਾਂ ਵਧੀਆ ਸ਼ੁਕਰ ਹੈ ਵੀ ਸਾਡਾ ਤਾਂ ਪੁੰਨ ਦਾਨ ਕੀਤਾ ਹੈ ਤੇ ਵੀ ਆਦਾ ਕਰਨ ਆਏ ਨੇ ਮਦਦ, ਬਹੁਤ ਧੰਨ ਧੰਨਵਾਦ ਇਹਨਾਂ ਦਾ।
ਠੀਕ ਹੈ ਦੋਸਤੋ, ਤੁਹਾਨੂੰ ਦਿਖਾਈ ਚੁੱਕੇ ਆਭਾਰ ਸੇਵਾ ਜੋ ਕਿ ਰਾਜਸਥਾਨ ਤੋਂ ਸ਼ੁਰੂ ਹੋਈ ਹੈ, ਪੰਜਾਬ ਦੇ ਵਿੱਚ ਪਹੁੰਚੀ ਹੈ ਪਿੰਡ ਝੁੱਗੇ ਜਵਾਹਰ ਸਿੰਘ, ਜੋ ਕਿ ਅ, ਆਪਾਂ ਕਹਿ ਲਈਏ ਵੀ ਕਈ ਵਾਰੀ ਲੋਕ ਕਹਿ ਦਿੰਦੇ ਨੇ ਵੀ ਇਹਨਾਂ ਸਮਾਨ ਦੇ ਕੇ ਵੀਡੀਓ ਬਣਾਈ। ਇਹ ਵੀਡੀਓ ਬਣਾਉਣ ਦਾ ਇਹ ਮਕਸਦ ਹੈ ਵੀ ਹੋਰ ਗਰੀਬਾਂ ਤੱਕ ਪਹੁੰਚੇਗੀ, ਉਹ ਗਰੀਬਾਂ ਨੂੰ ਰਾਸ਼ਨ, ਜਿਨ੍ਹਾਂ ਨੂੰ ਲੋੜੀਂਦਾ ਪਰਿਵਾਰ, ਉਹਨਾਂ ਨੂੰ ਰਾਸ਼ਨ ਦਿੱਤਾ ਜਾਵੇਗਾ। ਔਰ ਇਹਦਾ ਮਤਲਬ ਇਹ ਹੀ ਹੈ ਵੀ ਹਰ ਇੱਕ ਤੱਕ ਇਹ ਚੀਜ਼ ਪਹੁੰਚੇ, ਵੀ ਸੇਵਾ ਜੇਕਰ ਇਕੱਠੀ ਹੁੰਦੀ ਹੈ ਤਾਂ ਕਿਤੇ ਲੱਗਦੀ ਵੀ ਹੈ। ਜ਼ਰੂਰ ਨਹੀਂ ਕਿ ਹਰ ਕੋਈ ਬੰਦਾ ਜਿਹੜਾ ਸੇਵਾ ਇਕੱਠੀ ਕਰਕੇ ਘਰੇ ਬੈਠ ਜਾਂਦਾ ਹੈ। ਇਹ ਭਰਾ ਸਾਡੇ ਆਏ ਨੇ, ਇਹਨਾਂ ਦਾ ਬਹੁਤ ਧੰਨਵਾਦ, ਪ੍ਰਧਾਨ ਜੀ ਕਟੀਆਂ ਵਾਲੇ ਤੋਂ। ਔਰ ਇਹ ਵੀਰ ਜੀ ਦਾ ਨਾਮ ਨਹੀਂ ਮੈਂ ਜਾਣਦਾ, ਬਹੁਤ ਇਹਨਾਂ ਦਾ। ਵੀਰ ਜੀ, ਆਪਣਾ ਕੀ ਨਾਮ ਹੈ ਜੀ?
ਜੀ, ਮੇਰਾ ਨਾਮ ਜਗਦੀਸ਼ ਸਿੰਘ ਹੈ, ਹਨੂੰਮਾਨਗੜ੍ਹ ਰਾਜਸਥਾਨ ਤੋਂ ਅਸੀਂ। ਔਰ ਇਹ ਸੰਸਥਾ ਨਾਲ ਅਸੀਂ ਕੁਛ ਹੀ ਟਾਈਮ ਤੋਂ ਕੰਮ ਕਰ ਰਹੇ ਹਾਂ ਔਰ ਇਹ ਸੰਸਥਾ ਬਹੁਤ ਅੱਛੇ ਲੈਵਲ ਤੇ ਕੰਮ ਕਰ ਰਹੀ ਹੈ।
ਠੀਕ ਹੈ।
ਬੇਟੀ ਬਚਾਓ ਬੇਟੀ ਪੜ੍ਹਾਓ, ਬਜ਼ੁਰਗਾਂ ਵਾਸਤੇ ਅਨਾਥ ਆਸ਼ਰਮ ਹੋ ਗਏ, ਲੋੜਵੰਦ ਪਰਿਵਾਰਾਂ ਨੂੰ ਇਲਾਜ ਤੱਕ ਦੀ ਮਤਲਬ ਸਪੋਰਟ ਕਰ ਰਹੀ ਹੈ। ਜਿੱਦਾਂ ਸਾਨੂੰ ਪਤਾ ਲੱਗਿਆ ਇਸ ਪਿੰਡ ਦੇ ਵਿੱਚ ਪਰਿਵਾਰ ਨੂੰ ਮਤਲਬ ਲੋੜ ਹੈਗੀ ਹੈ, ਕੰਮਕਾਜ ਨਹੀਂ ਕਰ ਪਾ ਰਹੇ, ਸੋ ਉਹਨਾਂ ਦੀ ਸਪੋਰਟ ਲਈ ਅੱਜ ਅਸੀਂ ਪਹੁੰਚੇ ਹਾਂ। ਇਸ ਤੋਂ ਪਹਿਲਾਂ ਵੀ ਅਸੀਂ ਇਸ ਪਿੰਡ ਵਿੱਚ ਦੁਬਾਰਾ ਸਪੋਰਟ ਦੇ ਚੁੱਕੇ ਹਾਂ ਔਰ ਇੱਦਾਂ ਹੀ ਤੁਹਾਡੇ ਭਰਾਵਾਂ ਦੇ ਸਹਿਯੋਗ ਨਾਲ ਅਸੀਂ ਪੂਰੀ ਸੰਸਥਾ ਨੂੰ ਅੱਗੇ ਲੈ ਕੇ ਚੱਲਾਂਗੇ। ਔਰ ਜਿੱਥੇ ਵੀ ਤੁਹਾਨੂੰ ਕੋਈ ਲੋੜਵੰਦ ਪਰਿਵਾਰ ਇੱਦਾਂ ਲੱਗਦਾ, ਤੁਸੀਂ ਬੇਫਿਕਰ ਹੋ ਕੇ ਇਹਨਾਂ ਬ੍ਰਦਰਾਂ ਨਾਲ ਚੈਨਲ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਔਰ ਤੱਕ ਵੀ ਮਦਦ ਪਹੁੰਚਾਈ ਜਾਏਗੀ ਜੀ।
ਤੁਸੀਂ ਵੀਰ ਜੀ ਆਪਣਾ ਨੰਬਰ ਜਿਹੜਾ ਸੰਸਥਾ ਦਾ ਜਿਹੜਾ ਹੈ ਤਾਂ ਉਹ ਬੋਲ ਦਿਓ ਵੀਰ, ਅ, ਆਪਣੇ ਚੈਨਲ ਤੇ ਪਤਾ ਲੱਗ ਜੂਗਾ।
ਸਰ, ਪਚਾਨਵੇਂ ਅੱਠ ਬਹੱਤਰ ਅਠਾਸੀ ਜ਼ੀਰੋ ਸੱਠ ਆਪਣਾ ਨੰਬਰ ਹੈ ਜੀ, ਪਚਾਨਵੇਂ ਅੱਠ ਬਹੱਤਰ ਅਠਾਸੀ ਜ਼ੀਰੋ ਸੱਠ।
ਤੇ ਵੀਰ ਜੀ, ਇਹ ਵੀ ਬੇਨਤੀ ਹੈ, ਜੋ ਲੋੜੀਂਦਾ ਪਰਿਵਾਰ ਹੈ, ਬਿਲਕੁਲ ਗਰੀਬ, ਜਿਨ੍ਹਾਂ ਦਾ ਕੰਮਕਾਰ ਨਹੀਂ ਕਰ ਸਕਦੇ, ਉਹ ਹੀ ਇਸ ਨੰਬਰ ਤੇ ਸੰਪਰਕ ਕਰਨ, ਨਾ ਕਿ ਕਈ ਵਾਰੀ ਹੁੰਦਾ ਆਪਾਂ ਕਹਿ ਦਿੰਦੇ ਹਾਂ ਵੀ ਸਾਨੂੰ ਜ਼ਰੂਰਤ ਹੈ। ਜੇਕਰ ਦੋ ਹੱਥ ਰੱਬ ਨੇ ਦਿੱਤੇ ਨੇ, ਕਮਾਉਣਾ ਵੀ ਚਾਹੀਦਾ। ਇਹ ਤਾਂ ਹੈਗੇ ਸੀ ਬਿਲਕੁਲ ਲੱਤਾਂ ਤੋਂ ਅਪਾਹਜ ਹੀ ਹੋ ਗਏ ਨੇ, ਸਮਝੋ ਇਹਨਾਂ ਕੋਲ ਤੁਰਿਆ ਵੀ ਨਹੀਂ ਜਾਂਦਾ ਸੀ। ਇਸ ਕਾਰਨ ਇਹ ਭਰਾ ਪਹੁੰਚੇ ਨੇ ਸਾਡੇ ਪਿੰਡ। ਇਹ ਲਗਾਤਾਰ ਤੀਜੀ ਵਾਰੀ ਇਹ ਸਮਾਨ ਪਹੁੰਚਿਆ ਹੈ। ਅ, ਪਹਿਲਾਂ ਦੋ ਹੋਰ ਘਰ ਸੀ, ਉਹਨਾਂ ਨੂੰ ਵੀ ਪਹੁੰਚਿਆ ਹੈ। ਤੇ ਇਹ ਵੀਰ ਜੀ, ਤੁਹਾਡਾ ਨਾਮ ਕੀ ਹੈ? ਵੀਰ ਜੀ ਵੀ ਨਾਲ ਪਹੁੰਚੇ ਨੇ।
मेरा नाम बलराम पायलट है और मैं राजस्थान से बिलोंग कर रहा हूँ। एज ए प्रेसिडेंट में मैं गवर्नमेंट एम्प्लॉई हूँ और ये हमने सभी ने ही विचार विमर्श करके और जो भी गरीबों की सेवा के लिए ये कदम उठाया है। और मैं ज़्यादा से ज़्यादा कोशिश ये करूँगा कि ये हमारी जो सेवा है भारत के हर कोने तक पहुँचे, हर कोई गरीब के घर पे पहुँचे, हर जैसी भी हमसे मदद मिलेगी करेंगे पूरी। हम सौ परसेंट सौ परसेंट हम ऐसी कोशिश करेंगे कि हर किसी के लिए भूखा ना सोए, बस हमारा यही ज़्यादा से ज़्यादा प्रयास रहेगा।
ਧੰਨਵਾਦ ਵੀਰ ਜੀ ਸਾਡੇ ਪਿੰਡ ਪਹੁੰਚਣ ਤੇ। ਅ, ਸਾਡੇ ਪ੍ਰਧਾਨ ਜੀ ਕਟੀਆਂ ਵਾਲੇ ਤੋਂ, ਅ, ਤੁਸੀਂ ਕੀ ਕਹਿਣਾ ਚਾਹੋਗੇ ਸੰਸਥਾ ਬਾਰੇ ਜੀ?
ਸਭ ਤੋਂ ਪਹਿਲਾਂ ਸਭ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਜੋਗਿੰਦਰ ਸਿੰਘ, ਪਿੰਡ ਕਟੀਆਂ ਤੋਂ। ਮੈਂ ਪਹਿਲਾਂ ਵੀ ਮਤਲਬ ਇੱਕੀ ਬਾਈ ਸਾਲ ਕੰਮ ਕੀਤਾ ਹੈ ਤੇ ਮੈਨੂੰ ਇਹ ਬਹੁਤ ਵਧੀਆ ਲੱਗਿਆ। ਸਾ- ਸਾਰਾ ਆਏ ਸੀ ਤਾਂ ਦੱਸਿਆ ਸੀਗਾ ਵੀ ਇਹ ਤਰ੍ਹਾਂ ਆਭਾਰ ਸੇਵਾ ਸੰਸਥਾ ਇੱਕ ਲੈ ਕੇ ਚੱਲੇ ਆ ਗਰੀਬਾਂ ਦੀ ਮਦਦ ਕਰਨ ਵਾਸਤੇ, ਠੀਕ ਹੈ ਨਾ? ਕੋਈ ਪੈਸਾ ਇਕੱਠਾ ਕਰਨ ਵਾਸਤੇ ਨਹੀਂ। ਬੇਟੀ ਪੜਾਓ, ਬੇਟੀ ਬਚਾਓ। ਤਾਂ ਹੁਣ ਤੀਜੀ ਵਾਰੀ ਅਸੀਂ ਆਏ। ਮਤਲਬ ਗਰੀਬ ਘਰ ਵਿਚਾਰੇ ਜਿਨ੍ਹਾਂ ਦਾ ਕਮਾਉਣ ਵਾਲਾ ਨਹੀਂ ਹੈ, ਸੱਟਾਂ ਲੱਗ ਗਈ ਹੈ, ਕੋਈ ਅੱਗੇ ਪਿੱਛੇ ਨਹੀਂ ਹੈ, ਉਹਨਾਂ ਵਾਸਤੇ, ਸਿਰਫ ਓਨਲੀ ਉਹਨਾਂ ਵਾਸਤੇ ਹੈ। ਇਹ ਮਤਲਬ ਰਾਸ਼ਨ ਅਸੀਂ ਸੇਵਾ ਕਰਦੇ ਰਵਾਂਗੇ ਔਰ ਕੀਤੀ ਵੀ ਤੇ ਕਰਦੇ ਵੀ ਰਵਾਂਗੇ। ਬਸ ਆਪ ਜੀ ਦਾ ਸਹਿਯੋਗ ਚਾਹੀਦਾ ਸਾਨੂੰ।
ਠੀਕ ਹੈ। ਠੀਕ ਹੈ, ਸਾਰੇ ਮੇਰੇ ਵੀਰ ਜੋ ਇਹ ਵੀਡੀਓ ਨੂੰ ਦੇਖਣਗੇ, ਲਾਈਕ ਅਤੇ ਸ਼ੇਅਰ ਅਤੇ ਕਮੈਂਟ ਕਰਕੇ ਦੱਸਿਓ ਨਾਲੇ, ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਜੋ ਕਿ ਲੋੜਵੰਦ ਅ, ਜਿਹੜੇ ਸਾਡੇ ਪਰਿਵਾਰ ਨੇ, ਪੰਜਾਬ ਦੇ ਪਰਿਵਾਰ ਨੇ, ਚਾਹੇ ਹੋਰ ਵੀ ਪਰਿਵਾਰ ਨੇ ਜਿੱਥੋਂ ਦੇ ਵੀ, ਉਹਨਾਂ ਨੂੰ ਲੋੜੀਂਦਾ ਰਾਸ਼ਨ ਪਹੁੰਚਾਇਆ ਜਾਵੇ। ਪਰ ਇਸ ਭਰਾਵਾਂ ਵਾਸਤੇ ਅਸੀਂ ਬਹੁਤ ਹੀ ਅ, ਸ਼ਬਦ ਹੀ ਨਹੀਂ ਜਿੰਨੀ ਕਿ ਤਾਰੀਫ ਕਰ ਸਕੀਏ ਇਹਨਾਂ ਦੀ। ਇਹਨਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੋ ਰਾਜਸਥਾਨ ਤੋਂ ਪਹੁੰਚ ਕੇ ਪੰਜਾਬ ਦੇ ਵਿੱਚ ਆ ਕੇ ਚ ਪਿੰਡ ਝੁੱਗੇ ਜਵਾਹਰ ਸਿੰਘ ਜਲਾਲਾਬਾਦ ਡੀਏਵੀ ਹਾਲਟ ਨਜ਼ਦੀਕ ਸੇਵਾ ਕਰਨ ਪਹੁੰਚੇ ਨੇ। ਧੰਨਵਾਦ।